ਨਵਜੋਤ, ਮੀਟਰ ਦਿਖਾ ਦੇ ਵੀਰੇ, ਨੇੜੇ ਨੂੰ ਆ ਕੇ ਘੰਟੇ ਚੈੱਕ ਕਰਾ ਦੇ। ਹਾਂ, ਵਾਹ। ਚੱਲ ਜੀ, ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਅੱਜ ਬਾਈ ਆਪਣੇ ਕੋਲ ਟਰੈਕਟਰ ਆਏ ਆ ਦੋ ਨਵੇਂ ਹੋਰ, ਉਹ ਦਿਖਾਉਣੇ ਆ ਤੁਹਾਨੂੰ ਤੇ ਵੀਡੀਓ ਬਣਾਊਗਾ ਹਰਜੀਤ ਵੀਰ। ਕਿਆ ਹਾਲ ਆ ਬਾਈ ਹਰਜੀਤ?
ਵਧੀਆ ਭਾਜੀ।
ਹੋਰ?
ਬਸ ਠੀਕ ਹੈ ਜੀ।
ਬਾਈ, ਦਸ ਅੱਠ ਸੌ ਪਚਵੰਜਾ ਕਿੰਨਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਤੇਈ ਮਾਡਲ ਹੈ।
ਦੋ ਹਜ਼ਾਰ ਤੇਈ ਮਾਡਲ ਆ।
ਟਾਇਰ ਬਾਈ, ਟਾਇਰ ਟੱਪਾ ਦੇਖ ਲੈ।
ਟਾਇਰ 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 ਟੁੱਪੇ ਤਾਂ ਨਵਾਂ ਹੀ ਆ। ਅੱਸੀ
ਢਾਈ ਸੌ ਢਾਈ ਸੌ ਘੰਟਾ ਚੱਲਿਆ ਟਰੈਕਟਰ।
ਢਾਈ ਸੌ ਘੰਟਾ ਚੱਲਿਆ ਵਾ।
ਹਾਂਜੀ।
ਠੀਕ ਆ। ਨਵਜੋਤ ਵੀਰੇ, ਟਾਇਰ ਦਿਖਾ ਦੇ ਮੁਰਲੇ, ਬਿਲਕੁਲ ਨਵੇਂ ਟਰੈਕਟਰ ਦੇ ਟਾਇਰ ਆ ਵੀਰੇ। ਤੇ ਰਿਮਾਂ ਦਾ ਰੰਗ ਚੈੱਕ ਕਰਾ ਦੇ, ਬਾਡੀ ਦਾ।
ਦੇ ਟਰੈਕਟਰ ਆ ਬਾਈ, ਇੱਕ ਵੀ ਚਾਬੀ ਨਹੀਂ ਲੱਗੀ ਵੀ।
ਹਾਂ, ਕਿਤੇ ਖੁੱਲਿਆ ਵਾ ਨਹੀਂ ਹੈਗਾ ਬਾਈ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਆ। ਸ਼ੋਅ ਦਿਖਾ ਨਵਜੋਤ।
ਦਿਖਾ ਦੇ ਨਵਜੋਤ, ਇੱਕ ਵੀ ਝਰੀਟ ਨਹੀਂ ਹੈਗੀ।
ਆਪਾਂ ਸ਼ੋਅ ਚੱਕ ਕੇ ਵੀ ਦਿਖਾਉਣੇ ਬਾਈ।
ਆਹ ਦਿਖਾ ਦੇ ਬਾਈ ਨਵਜੋਤ।
ਹੈੱਡ ਤਾਂ ਦਿਖਾ ਦੇ, ਉੱਪਰ ਤੇ ਕੋਈ ਚਾਬੀ ਨਹੀਂ ਲੱਗੀ ਹੋਈ। ਤੇ ਆਹ ਲਾ ਦੇ ਮਾੜਾ ਜਿਹਾ। ਪਿਛਲੇ ਟਾਇਰ ਚੈੱਕ ਕਰਾ ਦੇ, ਰਿਮ ਚੈੱਕ ਕਰਾ ਦੇ ਬਾਈ।
ਸਾਰਾ ਦਿਖਾ ਦੇ।
ਬਾਈ, ਆਹ ਰਿਮਾਂ ਦਾ ਬਿਲਕੁਲ ਜੈਨੂਇਨ ਰੰਗ ਆ।
ਆਹ ਦਿਖਾ ਦੇ ਨਵਜੋਤ ਤੇਰੇ ਤੇ।
ਮਾਡਲ ਤੇਈ ਆ ਇਹ, ਹੈ ਨਾ?
ਹੂੰ, ਤੇਈ।
ਤੇਈ ਮਾਡਲ ਆ, ਦੂਜੇ ਮਹੀਨੇ ਦਾ ਬਣਿਆ ਹੋਇਆ ਟਰੈਕਟਰ ਆ ਬਾਈ, ਤੇਈ ਸੰਨ ਦਾ। ਤੇ ਚੱਲਿਆ ਵੈਸੇ ਢਾਈ ਸੌ ਘੰਟਾ ਨਾ?
ਢਾਈ ਸੌ ਘੰਟਾ ਵੀਰੇ।
ਚੱਲਿਆ ਵੀਰੇ ਢਾਈ ਸੌ ਘੰਟਾ।
ਆਹ ਦਿਖਾ ਦੇ ਪਿੱਛੇ।
ਮਗਰਾੜ ਦਿਖਾ ਵੀਰੇ।
ਮਗਰਾੜ ਦਿਖਾ ਦੇ, ਹਿੱਸਾ ਦਿਖਾ ਦੇ।
ਸ਼ੀਸ਼ੇ ਦਾ ਰੰਗ ਚੈੱਕ ਕਰਾ। ਡਬਲ ਡਿਸਟ੍ਰੀਬਿਊਟਰ ਲੱਗਿਆ ਵਾ ਟਰੈਕਟਰ ਨੂੰ। ਤੇ ਬਾਕੀ ਸਾਰਾ ਕੁਝ ਗੁੱਲਾ ਗੱਲਾ ਬਾਈ, ਹੁੱਕ ਡਰਾਈਵਰ ਨਾਲ ਹੀ ਆ ਸਾਰਾ ਕੁਝ, ਟੌਪ ਲਿੰਕ ਵੀ ਨਾਲ ਆ। ਤੇ ਡੈਕ ਲੱਗਾ ਬਾਈ, ਸਪੀਕਰ ਲੱਗੇ ਬਾਈ ਦੋ। ਅੱਠ ਸੌ ਪਚਵੰਜਾ ਏ, ਥ੍ਰੀ ਸਪੀਡ ਟਰੈਕਟਰ ਆ, ਪੰਦਰਾਂ ਸਪੀਡਾਂ ਵਾਲਾ।
ਸਾਈਡ ਗੇਅਰ ਆ ਬਾਈ।
ਹਾਂ, ਸਾਈਡ ਗੇਅਰ ਆ। ਤੇ ਤੁਹਾਨੂੰ ਸਲਫ ਮਾਰ ਕੇ ਦਿਖਾ ਦਿੰਦੇ ਇੱਕ ਵਾਰੀ। ਨਵਜੋਤ, ਮੀਟਰ ਦਿਖਾ ਦੇ ਵੀਰੇ, ਨੇੜੇ ਨੂੰ ਆ ਕੇ ਘੰਟੇ ਚੈੱਕ ਕਰਾ ਦੇ। ਹਾਂ, ਵਾਹ।
ਟਰੈਕਟਰ ਐ ਨਾ ਓਕੇ ਆ ਨਾ ਹਰਜੀਤ, ਨਵਾਂ ਹੀ ਟਰੈਕਟਰ ਆ ਬਿਲਕੁਲ। ਦੋ ਸੌ ਘੰਟੇ 'ਚ ਤਾਂ ਵਿਗੜਦਾ ਵੀ ਕੁਝ ਨਹੀਂ ਹਨਾ?
ਕੁਛ ਨਹੀਂ ਹੁੰਦਾ ਵੀਰੇ, ਦੋ ਦੋ ਘੰਟੇ 'ਚ ਤਾਂ ਕੁਛ ਵੀ ਨਹੀਂ ਹੁੰਦਾ।
ਹਾਂ, ਦੋ ਸੌ ਘੰਟੇ 'ਚ ਤਾਂ ਕੁਝ ਵੀ ਨਹੀਂ ਹੁੰਦਾ।
ਟਰੈਕਟਰ ਖੁੱਲਿਆ ਵਾ ਵੀ ਨਹੀਂ ਹੈਗਾ ਜਮਾਂ ਹੀ।
ਅੱਠ ਸੌ ਪਚਵੰਜਾ ਬਾਈ, ਜੇ ਕਿਸੇ ਨੇ ਲੈਣਾ ਹੋਇਆ ਤਾਂ ਨੰਬਰ ਆਪਾਂ ਪਾ ਦਾਂਗੇ। ਤੇ ਇੱਕ ਨਵਜੋਤ ਵੀਰੇ, ਟਰੈਕਟਰ ਬਵੰਜਾ ਦਸ ਫੋਰ ਵੀਲ ਡਰਾਈਵ, ਚਾਰ ਸਪੀਡਾਂ ਵਾਲਾ ਟਰੈਕਟਰ ਆ ਇਹ।
ਇੱਕ ਆਹ ਦਿਖਾ।
ਹਰਜੀਤ, ਕਿੰਨਾ ਮਾਡਲ ਆ ਵੀਰੇ?
ਇਹ ਵੀਰੇ ਹੈਗਾ ਦੋ ਹਜ਼ਾਰ ਚੌਵੀ ਮਾਡਲ।
ਦੋ ਹਜ਼ਾਰ ਚੌਵੀ ਮਾਡਲ ਆ ਤੇ
ਬਾਕੀ ਬਾਈ ਰੰਗ ਰੂਪ ਦਿਖਾ ਦੇ ਤਾਂ ਟਾਇਰ ਟੱਪੇ ਦਿਖਾ ਦੇ।
ਹਾਂ ਬਿਲਕੁਲ, ਇਹ ਘੰਟੇ ਕਿੰਨਾ ਚੱਲਿਆ ਉਹ ਵੀ ਦੱਸ ਦੇ ਵੀਰੇ।
ਘੰਟੇ ਵੀਰੇ ਚਾਰ ਸੌ ਘੰਟੇ ਦੇ ਲਗਭਗ ਚੱਲਿਆ ਵਾ ਇਹ।
ਚਾਰ ਸੌ ਘੰਟੇ ਦੇ ਲਗਭਗ ਚੱਲਿਆ ਬਾਈ। ਹਰਜੀਤ ਨਵਜੋਤ ਵੀਰੇ, ਟਾਇਰ ਟੂਰ ਦਿਖਾ। ਟਾਇਰ ਤਾਂ ਬਿਲਕੁਲ ਨਵੇਂ ਹੀ ਆ।
ਕੰਡੀਸ਼ਨ ਦਿਖਾ ਦੇ ਟਰੈਕਟਰ ਦੀ ਹੈ ਨਾ।
ਹਾਂ, ਟਾਇਰ ਤਾਂ ਵੀਰੇ
ਕੰਪਨੀ ਵਾਲਾ ਬੰਪਰ ਲੱਗਿਆ ਵਾ।
ਹਾਂ ਨਾਲ ਦਾ ਹੀ ਟਾਇਰ ਆ ਸਾਰਾ ਕੁਝ। ਨੱਬੇ ਪੈਸੇ ਟਾਇਰ ਹੋਣੇ ਆ ਬਾਈ। ਤੇ ਪਿੱਛੇ ਨੂੰ ਦਿਖਾ ਦੇ ਨਵਜੋਤ।
ਹਾਂ, ਨੱਬੇ ਪੈਸੇ
ਟੌਪ ਮਾਡਲ ਆ ਟਰੈਕਟਰ, ਸੁੱਚਾਂ ਲੱਗੀਆਂ ਹੋਇਆ, ਲਿਫਟ ਵਾਲੇ ਬਟਨ ਆਉਂਦੇ ਆ ਤੇ ਟਿਲਡ ਸਟੀਅਰਿੰਗ ਆ ਬਾਈ, ਸਟੀਅਰਿੰਗ ਵੀ ਟਿਲਡ ਆ।
ਲੈਫਟ ਵਾਲੇ ਬਟਨ ਆ ਵੀਰੇ। ਹੂੰ, ਐਡਜਸਟੇਬਲ।
ਦੋ ਹਜ਼ਾਰ ਚੌਵੀ ਮਾਡਲ ਆ ਹਨਾ ਹਰਜੀਤ?
ਹਾਂਜੀ ਹਾਂਜੀ,
ਚੌਵੀ ਮਾਡਲ ਆ ਤੇ ਕੰਪਨੀ ਵਾਲਾ ਬੰਪਰ ਲੱਗਿਆ ਬਾਈ, ਛਤਰੀ ਕੱਪੜੇ ਵਾਲੀ ਲੱਗੀ ਹੋਈ ਆ, ਸਟੀਅਰਿੰਗ ਐਡਜਸਟੇਬਲ ਆ, ਉੱਪਰ ਥੱਲੇ ਹੁੰਦਾ ਏ। ਤੇ ਚਾਰ ਸੌ ਘੰਟੇ ਚੱਲਿਆ ਵਾ ਟਰੈਕਟਰ। ਬਾਕੀ ਇਹਦੀ ਵੀ ਆਪਾਂ ਹਨਾ ਸਲਫ ਮਾਰ ਹੀ ਲੈਂਦੇ ਹਾਂ।
ਦਿਖਾ ਦੇ ਮਾਰ ਕੇ ਬਾਈ।
ਟਰੈਕਟਰ ਦੀਆਂ ਬਾਈ ਦੋ ਸਰਵਿਸਾਂ ਹੋਈਆਂ ਵੀ ਆ, ਦੂਈ ਸਰਵਿਸ ਹੋਈ ਵੀ ਆ। ਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਰੋਪੜ ਦਾਣਾ ਮੰਡੀ ਇੰਡੋ ਫਾਰਮ ਦੀ ਏਜੰਸੀ ਟਰੈਕਟਰ ਦੋਏ ਖੜੇ ਆ, ਤਾਂ ਨੰਬਰ ਪਾ ਦਾਂਗੇ ਆਪਾਂ, ਸੰਪਰਕ ਕਰ ਲਿਓ ਸਾਡੇ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।